ਬੱਬਰ ਖਾਲਸਾ ਆਰਗੇਨਾਈਜੇਸ਼ਨ, ਜਿਨ੍ਹਾਂ ਨੇ ਜ਼ੁਲਮ ਦਾ ਟਾਕਰਾ ਕੀਤਾ ਸੀ, ਸਾਰੇ ਵੈਸ਼ਨੋ ਸੀ। ਸਾਡੀ ਮਦਰ ਦਾ ਜਦੋਂ ਵਿਆਹ ਹੋਇਆ, 11 ਬੰਦਿਆਂ ਦੀ ਬਰਾਤ ਸੀ, ਅਲਾਓ ਨਹੀਂ ਸੀ ਕਰਦੇ ਵੱਧ, ਤਾਂ ਕਿ ਕੁੜੀ ਵਾਲਿਆਂ ਦੇ ਉੱਤੇ ਖਰਚੇ ਦਾ ਲੋਡ ਨਾ ਆਵੇ, ਪਰੇਸ਼ਾਨ ਨਾ ਹੋਣ ਅਗਲੇ। ਜੇ ਵਿਆਹ ਦੇ ਵਿੱਚ ਮੀਟ ਕਿਤੇ ਬਣਦਾ ਉਹਨਾਂ ਨੂੰ ਸੂਹ ਲੱਗ ਗਈ ਤੇ ਉਹ ਹਾਲ ਕਰਦੇ ਸੀ ਉਹ ਦੋਨੇ ਪਰਿਵਾਰਾਂ ਦਾ, ਨਾਲੇ ਗੋਹਾ ਘੋਲ ਦਿੰਦੇ ਸੀ। ਇਹ ਸਾਡੀ ਮਦਰ ਨੇ ਸਾਨੂੰ ਖੁਦ ਦੱਸਿਆ ਹੋਇਆ। ਦਾਜ ਨਹੀਂ ਸੀ ਅਲਾਉਡ ਉਸ ਟਾਈਮ। ਲੋਕ ਚੋਰੀ ਛਿਪੇ ਕੋਈ ਫਰਿੱਜ ਜਾਂ ਕੂਲਰ ਦੇ ਕੇ ਆਉਂਦੇ ਸੀ ਰਾਤੋਂ ਰਾਤ। ਇੰਨੇ ਅਸੂਲ ਪੱਕੇ ਸੀ। ਜਦੋਂ ਤਖਤ ਸ੍ਰੀ ਅਕਾਲ ਸਾਹਿਬ ਦੇ ਉੱਤੇ ਹਮਲਾ ਕੀਤਾ ਗਿਆ ਜ਼ਾਲਮਾਂ ਵੱਲੋਂ, ਅੰਦਰ ਜਿਹੜੇ ਸੂਰਮੇ ਸ਼ਹੀਦ ਹੋਏ ਆ, ਉਹਨਾਂ ਦੇ ਨਾਲ ਕੁਝ ਹੋਰ ਵੀ ਖਾਸ ਚੀਜ਼ ਲੱਭੀ ਆ ਫੌਜ ਨੂੰ, ਉਹ ਸੀ ਬੋਰੀਆਂ ਭੁੱਜੇ ਚਣਿਆਂ ਦੀਆਂ। ਭੁੱਜੇ ਚਣੇ ਛਕ ਕੇ ਤੇ ਜਲ ਛਕ ਕੇ ਉਹਨਾਂ ਨੇ ਐਡਾ ਵੱਡਾ ਟਾਕਰਾ ਕੀਤਾ। ਅਸੀਂ ਆਪਣੇ ਆਪ ਨੂੰ ਮਾਰਨਾ, ਆਪਣੀਆਂ ਖੁਆਇਸ਼ਾਂ ਨੂੰ ਮਾਰਨਾ, ਆਪਣੀਆਂ ਚਾਹਤਾਂ ਨੂੰ ਮਾਰਨਾ। ਤੇ ਇੱਥੇ ਲੋਕ ਮੂੰਹ ਦੇ ਸਵਾਦ ਵਾਸਤੇ ਉਹ ਜਾਨਵਰਾਂ ਨੂੰ ਮਾਰ ਰਹੇ ਨੇ।
ਉਹ ਕਹਿੰਦੇ ਕਿ ਨਾਮ ਪਿੱਛੇ ਸਿੰਘ ਲੱਗਦਾ, ਸ਼ੇਰ ਦੀ ਖੁਰਾਕ ਹੈ ਮੀਟ।
ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਜਿੱਥੇ ਇੱਕ ਪੰਕਤੀ ਆਂਦੀ ਹੈ ਵੀ ਸਿੰਘ ਰੁਚੇ ਸਦ ਭੋਜਨ ਮਾਸ, ਅੱਗੇ ਗੁਰੂ ਗ੍ਰੰਥ ਸਾਹਿਬ ਜੀ ਦੀ ਪੰਕਤੀ ਇਹ ਵੀ ਆਉਂਦੀ ਆ ਵੀ ਜਿਹੜੇ ਲੋਕ ਸ਼ੇਰਾਂ ਦਾ ਭੋਜਨ ਕਰਦੇ ਨੇ, ਉਸ ਟਾਈਮ ਮੈਨੂੰ ਪੰਕਤੀ ਯਾਦ ਨਹੀਂ ਆ ਰਹੀ, ਮੋਬਾਈਲ ਦੇ ਵਿੱਚ ਆ, ਜਿਹੜੇ ਲੋਕ ਸ਼ੇਰਾਂ ਦਾ ਭੋਜਨ ਕਰਦੇ ਨੇ ਉਹ ਧਰਮੀ ਨਹੀਂ, ਉਹ ਠੱਗ ਨੇ।
ਜੀ
ਮਹਾਰਾਜ ਨੇ ਠੱਗ ਕਿਹਾ। ਇਹਦੇ 'ਚ ਅਸੀਂ ਜੋ ਵੀ ਦਲੀਲ ਦਿਆਂਗੇ ਉਹ ਗੁਰੂ ਗ੍ਰੰਥ ਸਾਹਿਬ ਜੀ ਵੱਲੋਂ ਹੋਏਗੀ, ਕਿਉਂਕਿ ਸਾਡੇ ਉਸਤਾਦ, ਸਾਡੇ ਮਾਲਕ ਸਭ ਕੁਝ ਗੁਰੂ ਗ੍ਰੰਥ ਸਾਹਿਬ ਜੀ ਨੇ। ਅਸੀਂ ਆਪਣੀ ਸੋਚ ਨਹੀਂ ਰੱਖਾਂਗੇ। ਸਿੱਖਾਂ ਨੂੰ ਇੱਕੋ ਹਦਾਇਤ ਹੈ, ਇੱਕੋ ਹੁਕਮ ਹੈ, ਉਹ ਹੈ ਗੁਰਮਤਾ, ਗੁਰੂ ਦੀ ਮੱਤ। ਅਸੀਂ ਆਪਣਾ ਦਿਮਾਗ ਨਹੀਂ ਲਾ ਸਕਦੇ। 2015 ਦੇ ਵਿੱਚ ਜਦੋਂ ਅਸੀਂ ਸਪੋਰਟਸ ਦੇ ਵਿੱਚ ਸੀਗੇ, ਬਲੂ ਰਿਬਨ ਗੇਮ ਸੀ 100 200 ਮੀਟਰ ਦੀ, ਪੰਜਾਬ ਸਟੇਟ ਦੀ ਅਸੀਂ ਤਿਆਰੀ ਕਰਦੇ ਸੀ। ਥੋੜ੍ਹੀ ਜਿਹੀ ਸਰੀਰ 'ਚ ਵੀਕਨੈਸ ਆਈ ਤੇ ਅਸੀਂ ਜੋ ਸਾਡੇ ਗੁਰੂ ਘਰ ਦੇ ਵਿੱਚ ਮੈਂਬਰ ਸੀਗੇ, ਜੋ ਮੋਹਤਬਾਰ ਸੀ, ਉਹਨਾਂ ਨੂੰ ਅਸੀਂ ਬੇਨਤੀ ਕੀਤੀ ਵੀ ਕੀ ਅਸੀਂ ਮਾਸ ਛਕ ਸਕਦੇ ਹਾਂ? ਉਹ ਕਹਿੰਦੇ ਹਾਂਜੀ ਛਕ ਸਕਦੇ, ਕੋਈ ਗੱਲ ਹੀ ਨਹੀਂ। ਮੇਰੀ ਜ਼ਿੰਦਗੀ ਦਾ ਉਹ ਡਾਰਕ ਫੇਜ਼ ਸੀ।
ਸਿਰਫ ਥੋੜ੍ਹੇ ਦਿਨ ਮੈਂ ਮਾਸ ਛਕਿਆ ਹੋਣਾ, ਝਟਕਾ।
ਹੂੰ।
ਭਰਾ ਜੀ, ਜੋ ਮੈਨੂੰ ਬਾਣੀ ਪੜ੍ਹ ਕੇ ਰਸ ਆਉਂਦਾ ਸੀ, ਜੋ ਆਨੰਦ ਆਉਂਦਾ ਸੀ, ਜੋ ਖੁਸ਼ੀ ਮਿਲਦੀ ਸੀ, ਜੋ ਸਰੂਰ ਚੜ੍ਹਦਾ ਸੀ। ਮਾਂ ਨੇ ਕਹਿਣਾ, ਪੁੱਤ ਕੀ ਕਰਦਾ? ਮੈਂ ਬਸ ਕੀਰਤਨ ਹੋ ਰਿਹਾ, ਆਨੰਦ ਹੀ ਆਨੰਦ ਵੱਜ ਰਿਹਾ। ਉਹ ਮੇਰਾ ਦਿਲ ਪੱਥਰ ਹੋ ਚੁੱਕਿਆ ਸੀ। ਇੰਨਾ ਕ੍ਰੋਧ ਦੇ ਭੜਾਂਬਰ, ਇੰਨਾ ਗੁੱਸਾ ਆਊਟ ਆਫ ਕੰਟਰੋਲ।
ਹੂੰ।
ਜਿੱਥੇ ਮੈਂ 4 ਘੰਟੇ ਸੌਂਦਾ ਸੀ, ਉੱਥੋਂ ਮੈਨੂੰ 8 ਘੰਟੇ ਸੌਂ ਕੇ ਵੀ ਹੋਸ਼ ਨਹੀਂ ਸੀ ਹੁੰਦੀ। ਬੇਜ਼ੁਬਾਨ ਜਾਨਵਰਾਂ ਨੂੰ ਮਾਰਦੇ ਆ, ਇਹਨੂੰ ਵੱਢ ਕੇ ਖਾ ਲਿਆ, ਉਹਨੂੰ ਵੱਢ ਕੇ ਖਾ ਲਿਆ, ਆਹ ਖਾ ਲਿਆ, ਉਹ ਖਾ ਲਿਆ, ਨਾਨ ਵੈਜ, ਫਿਰ ਤੁਹਾਡੇ ਅੰਦਰ ਧਰਮ ਦਾ ਨਿਵਾਸ ਨਹੀਂ ਹੋ ਸਕਦਾ।
ਹੂੰ। ਪਰ ਤਖਤ ਸਾਹਿਬ 'ਤੇ ਤਾਂ ਝਟਕਾ ਵਰਤਾਇਆ ਜਾਂਦਾ।
ਹਜ਼ੂਰ ਸਾਹਿਬ ਉਹ ਮਨਮਤ ਹੈ।
ਜੀ।
ਤਦੇ ਅੱਜ ਤੁਸੀਂ ਵੇਖ ਰਹੇ ਆ ਵੀ ਚੰਨ ਚੜ੍ਹਿਆ ਹੋਵੇ,
ਹੂੰ।
ਉਹਦਾ ਪ੍ਰਕਾਸ਼ ਨਾ ਆਵੇ ਤਾਂ ਹੋ ਸਕਦਾ। ਜਿਨ੍ਹਾਂ ਦੀ ਚੜ੍ਹਦੀ ਕਲਾ ਹੋਵੇ ਸੱਚੀ, ਉਹ ਤੇ ਪੱਕੀ ਗੱਲ ਆ ਗੱਜਣਗੇ ਇਸ ਸੰਸਾਰ ਤੇ, ਉਹਨਾਂ ਦਾ ਰੁਤਬਾ ਬੋਲੇਗਾ।
ਹੂੰ। ਤੁਸੀਂ ਹੂੰ। ਤੁਸੀਂ ਸਿੱਖੀ ਦੇ ਵਿੱਚ ਜੋ ਲੋਕ ਝਟਕਾ ਇਸਤੇਮਾਲ ਕਰਦੇ ਆ, ਖਾਂਦੇ ਨੇ, ਉਹਨੂੰ ਮਨਮਤ ਮੰਨਦੇ ਹੋ?
ਅਸੀਂ ਮੰਨਦੇ ਨਹੀਂ, ਇਹ ਸਿੱਧ ਹੈ ਗੁਰੂ ਸਾਹਿਬ ਵੱਲੋਂ।
ਹਵਾਲਾ ਹੈ ਕਿਤੇ?
ਸੰਪੂਰਨ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ, ਚਾਹੇ ਸ਼੍ਰੀ ਦਸਮ ਪਾਤਸ਼ਾਹ ਦੀ ਬਾਣੀ ਹੈ, ਸ਼੍ਰੀ ਸਰਬਲੋਹ ਪ੍ਰਕਾਸ਼ ਹੈ, ਕਿਤੇ ਵੀ ਮਾਸ ਖਾਣ ਦੀ ਆਗਿਆ ਨਹੀਂ ਦਿੱਤੀ ਹੋਈ। ਚਾਹੇ ਉਹ ਸਾਡੇ ਸਤਿਕਾਰਯੋਗ ਜਥੇਦਾਰ ਸਾਹਿਬ ਨੇ ਵੀ ਕਹਿ ਦਿੱਤਾ ਸੀ ਵੀ ਖਾ ਸਕਦੇ ਆ, ਕਿਤੇ ਨਹੀਂ ਹੈਗਾ। ਇੱਕ ਸਮਾਂ ਸੀ ਭਰਾ ਜੀ, 10 ਸਾਲ ਪਿੱਛੇ ਅਸੀਂ ਚਲੇ ਜਾਈਏ, ਸਾਡਾ ਹਿਰਦਾ ਫਰੋਲਦਾ।
ਹੂੰ।
ਗਲਤੀ ਨਾਲ ਕੋਈ ਪਰਿਵਾਰ ਦਾ ਮੈਂਬਰ ਜੇ ਪੇਸਟਰੀ ਖਾ ਲੈਂਦਾ ਸੀ ਨਾ, ਕੇਕ, ਜਦੋਂ ਪਤਾ ਲੱਗਦਾ ਸੀ ਵੀ ਇਹਦੇ 'ਚ ਆਂਡਾ ਆ, ਤਾਂ ਰੋਂਦੇ ਹੁੰਦੇ ਸੀ ਲੋਕ ਵੀ ਯਾਰ ਹੁਣ ਗਲਤੀ ਹੋ ਗਈ, ਹੁਣ ਦੁਬਾਰਾ ਜਾਣਾ ਪੈਣਾ ਅੰਮ੍ਰਿਤ ਛਕਣਾ ਸੀ।
ਹੂੰ। ਹੂੰ।
ਕਿਤੇ ਕੜਛੀ ਲੱਗ ਜਾਣੀ, ਕੋਈ ਮੀਟ ਖਾਣ ਵਾਲਾ ਬੰਦਾ ਉਹਦੇ ਘਰ ਚਲ ਜਾਣਾ, ਉਹ ਲੋਕ ਪਾਣੀ ਨਹੀਂ ਸੀ ਪੀਂਦੇ ਲੋਕ, ਇੰਨਾ ਪਰਹੇਜ਼ ਹੁੰਦਾ ਸੀ।
ਹੂੰ।
ਤੁਸੀਂ ਖੁਦ ਸੁਣਿਆ ਵੀ ਹੋਣਾ।
ਬਿਲਕੁਲ।
ਇਹਨਾਂ ਚੀਜ਼ਾਂ ਦੇ ਵਿੱਚੋਂ ਅਸੀਂ ਬਾਹਰ ਨਿਕਲਣਾ ਸੀ, ਅਸੀਂ ਇਨਸਾਨ ਬਣਨਾ ਸੀ। ਮਲਪਕ ਖਾਣਿਆਂ ਦੇ ਵਿੱਚੋਂ, ਨਸ਼ਿਆਂ ਦੇ ਵਿੱਚੋਂ, ਵਿਕਾਰਾਂ ਦੇ ਵਿੱਚੋਂ ਧਰਮ ਨੇ ਸਾਨੂੰ ਬਾਹਰ ਕੱਢਣਾ ਸੀ।
ਹੂੰ।
ਇਹ ਸਾਰੀਆਂ ਚੀਜ਼ਾਂ ਧਰਮ ਦੇ ਵਿੱਚ ਲਿਆ ਕੇ ਰੱਖ ਦਿੱਤੀਆਂ।
ਉਹ ਕਹਿੰਦੇ ਵੀ ਮਾਰਸ਼ਲ ਕੌਮ ਆ ਸਿੱਖ, ਜੰਗ ਲੜਨ ਦੇ ਲਈ ਮਾਸ ਖਾਣਾ ਪਊਗਾ। ਜਿਹੜਾ ਬੰਦਾ ਕਹਿੰਦੇ ਬੱਕਰਾ ਨਹੀਂ ਝਟਕਾ ਸਕਦਾ, ਉਹ ਜੰਗ ਕਿਵੇਂ ਲੜੂਗਾ? ਇਹ ਦਲੀਲਾਂ ਨੇ ਉਹਨਾਂ ਦੀਆਂ।
ਕੋਈ ਕੀੜੀ, ਕੋਈ ਕਾਢਾ ਸਾਡੇ ਜੇ ਤੇ ਅਸੀਂ ਧਿਆਨ ਨਹੀਂ ਦਿੱਤਾ, ਅਣਜਾਣਪੁਣੇ 'ਚ ਹੋ ਗਿਆ, ਉਹ ਪਰਮਾਤਮਾ ਦੀ ਖੇਡ ਆ।
ਹੂੰ।
ਜੇ ਸਾਨੂੰ ਡਰਾਈਵ ਕਰਦੇ ਵੀ ਲੱਗ ਜਾਂਦਾ ਵੀ ਕੋਈ ਕੀੜਾ ਜਾਂ ਇੱਦਾਂ ਦੀ ਕੋਈ ਚੀਜ਼ ਅੱਗੇ ਆ ਰਹੀ ਆ, ਅਸੀਂ ਉਹਦੇ 'ਤੇ ਟਾਇਰ ਨਹੀਂ ਲੰਘਾਉਂਦੇ। ਲੇਕਿਨ ਜੇ ਕੋਈ ਸਮਾਜ ਦਾ ਦੁਸ਼ਮਣ ਆ, ਕੋਈ ਦੁਸ਼ਟ ਆ, ਬਹੁਤ ਉਹ ਪਾਪ ਕਰ ਰਿਹਾ ਆ, ਭਲੇ ਲੋਕਾਂ ਦਾ ਬਹੁਤ ਨੁਕਸਾਨ ਕਰ ਰਿਹਾ ਆ,
ਹੂੰ। ਹੂੰ।
ਤਾਂ ਜਿਹੜੇ ਦਾਲ ਫੁਲਕੇ ਖਾਣ ਵਾਲੇ ਵੀ ਆ ਨਾ, ਉਹ ਉਹਨਾਂ ਦੁਸ਼ਟਾਂ ਨੂੰ ਉਹਨਾਂ ਦੀ ਬੋਟੀ ਬੋਟੀ ਕਰਕੇ ਟੋਕਰੀ 'ਚ ਪਾ ਸਕਦੇ, ਇੰਨਾ ਦਮ ਰੱਖਦੇ ਨੇ।
ਜੀ। ਹੂੰ।
ਬੱਬਰ ਖਾਲਸਾ ਆਰਗੇਨਾਈਜੇਸ਼ਨ, ਜਿਨ੍ਹਾਂ ਨੇ ਜ਼ੁਲਮ ਦਾ ਟਾਕਰਾ ਕੀਤਾ ਸੀ, ਸਾਰੇ ਵੈਸ਼ਨੋ ਸੀ।
ਹੂੰ।
ਸਾਡੀ ਮਦਰ ਦਾ ਜਦੋਂ ਵਿਆਹ ਹੋਇਆ, 11 ਬੰਦੇ ਦੀ ਬਰਾਤ ਸੀ, ਅਲਾਓ ਨਹੀਂ ਸੀ ਕਰਦੇ ਵੱਧ, ਤਾਂ ਕਿ ਕੁੜੀ ਵਾਲਿਆਂ ਦੇ ਉੱਤੇ ਖਰਚਾ ਦਾ ਲੋਡ ਨਾ ਆਵੇ, ਪਰੇਸ਼ਾਨ ਨਾ ਹੋਣ ਅਗਲੇ।
ਹੂੰ।
ਜੇ ਵਿਆਹ ਦੇ ਵਿੱਚ ਮੀਟ ਕਿਤੇ ਬਣਦਾ ਉਹਨਾਂ ਨੂੰ ਸੂਹ ਲੱਗ ਗਈ ਤੇ ਉਹ ਹਾਲ ਕਰਦੇ ਸੀ ਉਹ ਦੋਨੇ ਪਰਿਵਾਰਾਂ ਦਾ, ਨਾਲੇ ਗੋਹਾ ਘੋਲ ਦਿੰਦੇ ਸੀ।
ਹੂੰ। ਹੂੰ।
ਇਹ ਸਾਡੀ ਮਦਰ ਨੇ ਸਾਨੂੰ ਖੁਦ ਦੱਸਿਆ ਹੋਇਆ। ਦਾਜ ਨਹੀਂ ਸੀ ਅਲਾਉਡ ਉਸ ਟਾਈਮ।
ਹੂੰ।
ਲੋਕ ਚੋਰੀ ਛਿਪੇ ਕੋਈ ਫਰਿੱਜ ਜਾਂ ਕੂਲਰ ਦੇ ਕੇ ਆਉਂਦੇ ਸੀ ਰਾਤੋਂ ਰਾਤ। ਇੰਨੇ ਅਸੂਲ ਪੱਕੇ ਸੀ।
ਹੂੰ।
ਜਦੋਂ ਤਖਤ ਸ੍ਰੀ ਅਕਾਲ ਸਾਹਿਬ ਦੇ ਉੱਤੇ ਹਮਲਾ ਕੀਤਾ ਗਿਆ ਜ਼ਾਲਮਾਂ ਵੱਲੋਂ, ਅੰਦਰ ਜਿਹੜੇ ਸੂਰਮੇ ਸ਼ਹੀਦ ਹੋਏ ਆ, ਉਹਨਾਂ ਦੇ ਨਾਲ ਕੁਝ ਹੋਰ ਵੀ ਖਾਸ ਚੀਜ਼ ਲੱਭੀ ਆ ਫੌਜ ਨੂੰ, ਉਹ ਸੀ ਬੋਰੀਆਂ ਭੁੱਜੇ ਚਣਿਆਂ ਦੀਆਂ।
ਹੂੰ। ਹੂੰ।
ਭੁੱਜੇ ਚਣੇ ਛਕ ਕੇ ਤੇ ਜਲ ਛਕ ਕੇ ਉਹਨਾਂ ਨੇ ਐਡਾ ਵੱਡਾ ਟਾਕਰਾ ਕੀਤਾ। ਅਸੀਂ ਆਪਣੇ ਆਪ ਨੂੰ ਮਾਰਨਾ, ਆਪਣੀਆਂ ਖੁਆਇਸ਼ਾਂ ਨੂੰ ਮਾਰਨਾ,
ਹੂੰ।
ਆਪਣੀਆਂ ਚਾਹਤਾਂ ਨੂੰ ਮਾਰਨਾ, ਤੇ ਇੱਥੇ ਲੋਕ ਮੂੰਹ ਦੇ ਸਵਾਦ ਵਾਸਤੇ ਉਹ ਜਾਨਵਰਾਂ ਨੂੰ ਮਾਰ ਰਹੇ ਨੇ।
ਉਹ ਕਹਿੰਦੇ ਕਿ ਨਾਮ ਪਿੱਛੇ ਸਿੰਘ ਲੱਗਦਾ, ਸ਼ੇਰ ਦੀ ਖੁਰਾਕ ਹੈ ਮੀਟ।
ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਜਿੱਥੇ ਇੱਕ ਪੰਕਤੀ ਆਉਂਦੀ ਹੈ ਵੀ ਸਿੰਘ ਰੁਚੇ ਸਦ ਭੋਜਨ ਮਾਸ, ਅੱਗੇ ਗੁਰੂ ਗ੍ਰੰਥ ਸਾਹਿਬ ਜੀ ਦੀ ਪੰਕਤੀ ਇਹ ਵੀ ਆਉਂਦੀ ਆ ਵੀ ਜਿਹੜੇ ਲੋਕ ਸ਼ੇਰਾਂ ਦਾ ਭੋਜਨ ਕਰਦੇ ਨੇ, ਉਸ ਟਾਈਮ ਮੈਨੂੰ ਪੰਕਤੀ ਯਾਦ ਨਹੀਂ ਆ ਰਹੀ, ਮੋਬਾਈਲ ਦੇ ਵਿੱਚ ਆ, ਜਿਹੜੇ ਲੋਕ ਸ਼ੇਰਾਂ ਦਾ ਭੋਜਨ ਕਰਦੇ ਨੇ ਉਹ ਧਰਮੀ ਨਹੀਂ, ਉਹ ਠੱਗ ਨੇ।
ਜੀ। ਹੂੰ। ਹੂੰ।
ਮਹਾਰਾਜ ਨੇ ਠੱਗ ਕਿਹਾ। ਇਹਦੇ 'ਚ ਅਸੀਂ ਜੋ ਵੀ ਦਲੀਲ ਦਿਆਂਗੇ ਉਹ ਗੁਰੂ ਗ੍ਰੰਥ ਸਾਹਿਬ ਜੀ ਵੱਲੋਂ ਹੋਏਗੀ, ਕਿਉਂਕਿ ਸਾਡੇ ਉਸਤਾਦ, ਸਾਡੇ ਮਾਲਕ ਸਭ ਕੁਝ ਗੁਰੂ ਗ੍ਰੰਥ ਸਾਹਿਬ ਜੀ ਨੇ। ਅਸੀਂ ਆਪਣੀ ਸੋਚ ਨਹੀਂ ਰੱਖਾਂਗੇ। ਸਿੱਖਾਂ ਨੂੰ ਇੱਕੋ ਹਦਾਇਤ ਹੈ, ਇੱਕੋ ਹੁਕਮ ਹੈ, ਉਹ ਹੈ ਗੁਰਮਤਾ, ਗੁਰੂ ਦੀ ਮੱਤ।
ਹੂੰ।
ਅਸੀਂ ਆਪਣਾ ਦਿਮਾਗ ਨਹੀਂ ਲਾ ਸਕਦੇ।
2015 ਦੇ ਵਿੱਚ ਜਦੋਂ ਅਸੀਂ ਸਪੋਰਟਸ ਦੇ ਵਿੱਚ ਸੀਗੇ, ਬਲੂ ਰਿਬਨ ਗੇਮ ਸੀ 100 200 ਮੀਟਰ ਦੀ, ਪੰਜਾਬ ਸਟੇਟ ਦੀ ਅਸੀਂ ਤਿਆਰੀ ਕਰਦੇ ਸੀ। ਥੋੜ੍ਹੀ ਜਿਹੀ ਸਰੀਰ 'ਚ ਵੀਕਨੈਸ ਆਈ ਤੇ ਅਸੀਂ ਜੋ ਸਾਡੇ ਗੁਰੂ ਘਰ ਦੇ ਵਿੱਚ ਮੈਂਬਰ ਸੀਗੇ, ਜੋ ਮੋਹਤਬਾਰ ਸੀ।